ਐਮ.ਐਲ.ਏ ਜਸਬੀਰ ਸਿੰਘ ਸੰਧੂ ਨੇ ਪੰਜਾਬ ਸਿੱਖਿਆ ਕ੍ਰਾਂਤੀ ਸਰਕਾਰੀ ਸਕੂਲ ਗੁਮਟਾਲਾ ਵਿੱਚ ਵਿਕਾਸ ਕੰਮਾਂ ਦਾ ਕੀਤਾ ਉਦਘਾਟਨ। ਇਸ ਮੌਕੇ ਕੌਂਸਲਰ ਅਮਰਜੀਤ ਸਿੰਘ ਪ੍ਰਭ ਉਪਲ ਅਤੇ ਹੋਰ ਵੀ ਸਕੂਲ ਸਟਾਫ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਸੋ ਦੋ ਹਜ਼ਾਰ ਬਾਈ ਅਸੀਂ ਤੁਹਾਡੇ ਅੱਗੇ ਕਈ ਅਪੀਲ ਕੀਤੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ ਤੇ ਇੱਕ ਮੌਕਾ ਭਗਵੰਤ ਮਾਨ ਨੂੰ। ਸੋ ਤੁਸੀਂ ਸਾਡੀ ਉਸ ਨੀਂਹ ਉੱਤੇ ਪਹਿਰਾ ਦਿੰਦਿਆਂ ਹੋਇਆਂ ਸਾਨੂੰ ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕ ਬਣਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਤੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀਆਂ ਇਲੈਕਸ਼ਨ ਵੇਲੇ ਤੁਹਾਡੇ ਨਾਲ ਗਰੰਟੀਆਂ ਦਿੱਤੀਆਂ, ਵਾਅਦੇ ਕੀਤੇ, ਉਹ ਸਾਰੇ ਦੇ ਸਾਰੇ ਪੂਰੇ ਕਰ ਦਿੱਤੇ। ਅਤੇ ਸਿਹਤ ਦੇ ਖੇਤਰ ਦੇ ਵਿੱਚ ਜੋ ਮੱਲਾਂ ਪੰਜਾਬ ਦੀਆਂ ਮਾਰੀਆਂ, ਉਹ ਕਿਸੇ ਤੋਂ ਲੁਕੀਆਂ ਨਹੀਂ। ਆਪਾਂ ਦਸ ਵਾਅਦਾ ਦੇਣਾ ਹੈ ਕਿ ਆਪਾਂ ਸਰਕਾਰੀ ਐਲੀਮੈਂਟਰੀ ਸਕੂਲ
ਸਕੂਲ ਗੁਮਟਾਲਾ, ਇਹਦੇ 'ਚ ਸਾਢੇ ਪੰਜ ਲੱਖ ਜਿਹੜੀ ਗ੍ਰਾਂਟ ਆ ਉਹ ਦਿੱਤੀ ਗਈ ਸੀ। ਉਹਦੇ ਤਹਿਤ ਕਮਰਿਆਂ ਦੀ ਮੁਰੰਮਤ, ਚਾਰ ਦੀਵਾਰੀ ਦੀ ਮੁਰੰਮਤ ਤੇ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਸੀ, ਉਹ ਪ੍ਰਿੰਸੀਪਲ ਸਾਹਿਬ ਵੱਲੋਂ ਐਸਐਮਸੀ ਕਮੇਟੀ ਦੇ ਸਹਿਯੋਗ ਨਾਲ ਕਰਾਏ ਗਏ ਆ। ਸੋ ਅ, ਸਕੂਲ ਦਾ ਮਾਹੌਲ ਬਹੁਤ ਵਧੀਆ ਬਣ ਚੁੱਕਾ ਹੈ, ਜਿਹਦੇ 'ਚ ਅ, ਅ, ਪੀਣ ਵਾਲਾ ਪਾਣੀ, ਟੋਇਲਟ ਦੀ ਸੁਵਿਧਾ ਤੇ ਹੋਰ ਵੀ ਜਿਹੜੀਆਂ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਆ, ਬੱਚਿਆਂ ਦੇ ਬੈਠਣ ਪੜ੍ਹਨ ਵਾਸਤੇ ਕਲਾਸਰੂਮ ਆ, ਬੱਚਿਆਂ ਦੇ ਪੜ੍ਹਨ ਵਾਸਤੇ ਜਿਹੜੇ ਗ੍ਰੀਨ ਬੋਰਡ ਆ ਜਾਂ ਹੋਰ ਵੀ ਜਿਹੜੀਆਂ ਸਹੂਲਤਾਂ ਬੱਚਿਆਂ ਨੂੰ ਚਾਹੀਦੀਆਂ ਸੀ, ਉਹ ਸਾਰੀ ਦੇ ਸਾਰੀਆਂ ਜਿਹੜੀਆਂ ਇੱਥੇ ਅ, ਪਹੁੰਚਾਈਆਂ ਗਈਆਂ। ਸੋ ਇੱਕ ਦੀ ਛੋਟੀ ਮੋਟੀ ਡਿਮਾਂਡ ਇਹਨਾਂ ਦੀ ਹੈਗੀ, ਉਹ ਵੀ ਪੂਰੀ ਕਰ ਦਿਆਂਗੇ। ਕੋਈ ਐਡੀ ਅ, ਘਬਰਾਉਣ ਵਾਲੀ ਗੱਲ ਕੋਈ ਨਹੀਂ। ਪੰਜਾਬ ਸਰਕਾਰ ਦਾ ਖਜ਼ਾਨਾ ਭਰਿਆ ਪਿਆ, ਜੋ ਕਹਿਣਗੇ, ਜਿੱਦਾਂ ਕਹਿਣਗੇ, ਆਪਣੇ ਬੱਚਿਆਂ ਵਾਸਤੇ ਜ਼ਰੂਰ ਕਰਾਂਗੇ।
ਚਲੋ, ਧੰਨਵਾਦ ਜੀ।
ਜੀ, ਅੱਜ ਜਿਹੜੇ ਐਮਐਲਏ ਸਾਹਿਬ ਆਏ ਆ,
ਮੈਂ ਕੌਂਸਲ ਵਾਰਡ ਨੰਬਰ ਦੋ ਤੋਂ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਨੂੰ ਜੋ ਗੁਮਟਾਲਾ ਵਿਖੇ ਪੰਜ ਲੱਖ ਸੱਠ ਹਜ਼ਾਰ ਦੀ ਗ੍ਰਾਂਟ ਦੇ ਕੇ ਸਕੂਲ ਦੀ ਨੁਹਾਰ ਬਦਲੀ। ਸਕੂਲ ਬਹੁਤ ਹੀ ਮਤਲਬ ਪਿਛੜਿਆ ਹੋਇਆ ਸੀ, ਬਹੁਤ ਵਧੀਆ ਸਕੂਲ ਲੱਗ ਰਿਹਾ ਜੀ, ਮਤਲਬ ਕਿ ਪ੍ਰਾਈਵੇਟ ਕੰਟੋਨਮੈਂਟ ਕਨਵੈਂਟ ਸਕੂਲ ਵਿੱਚ ਆ ਗਏ ਹੋਣ ਜਿਵੇਂ।
ਕੌਂਸਲ ਸਾਹਿਬ, ਕਿੱਦਾਂ ਦੇਖਦੇ ਹੋ? ਲੱਗਦਾ ਪੁਰਾਣੀ ਬਿਲਡਿੰਗ ਹੈ, ਲੱਗਦਾ ਪਹਿਲੋਂ ਕੋਈ ਸਰਕਾਰ ਨੇ ਕਦੀ ਕੋਈ ਫੰਡ ਦਿੱਤਾ ਨਹੀਂ ਇੱਥੇ ਇਹਨਾਂ ਨੂੰ।
ਨਹੀਂ ਜੀ, ਬਿਲਕੁਲ ਨਹੀਂ ਦਿੱਤਾ। ਸਾਡੀ ਸਰਕਾਰ ਦੋ ਹਜ਼ਾਰ ਬਾਈ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਆਈ ਸੀ, ਇੱਕ ਵਾਅਦੇ ਕੀਤੇ ਜੋ ਉਹਨਾਂ ਵਿੱਚ ਇੱਕ ਵਾਅਦਾ ਹੈਗਾ ਸੀ ਮਤਲਬ ਐਜੂਕੇਸ਼ਨ ਦਾ। ਉਹ ਆਧਾਰ 'ਤੇ ਮਤਲਬ ਗਰ- ਪਹਿਲ ਦੇ ਆਧਾਰ 'ਤੇ ਸਕੂਲਾਂ ਨੂੰ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ। ਡਾਕਟਰ ਸਾਹਿਬ ਨੇ ਮੇਰੇ ਪ- ਵਾਰਡ ਵਿੱਚ ਗੁਮਟਾਲਾ ਪਿੰਡ ਵਿੱਚ ਹੀ ਪੰਜ ਲੱਖ ਸੱਠ ਹਜ਼ਾਰ ਦੀ ਗ੍ਰਾਂਟ ਦਿੱਤੀ ਐਮਐਲਏ ਸਾਹਿਬ ਨੇ। ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਵਧੀਆ ਜਿਹੜੇ ਪ੍ਰਿੰਸੀਪਲ ਸਾਹਿਬ, ਟੀਚਰ ਸਾਹਿਬਾਨ ਨੇ ਬਹੁਤ ਵਧੀਆ ਤਰੀਕੇ ਨਾਲ ਗ੍ਰਾਂਟ ਨੂੰ ਵਰਤ ਕੇ ਤੇ ਬਹੁਤ ਵਧੀਆ ਸਕੂਲ ਬਣਾਇਆ ਜੀ।
ਧੰਨਵਾਦ ਜੀ। ਨਾਮ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭ ਉੱਪਲ, ਵਾਰਡ ਨੰਬਰ ਇੱਕ ਤੋਂ। ਸੋ ਜੋ ਅੱਜ ਪੰਜਾਬ ਸਰਕਾਰ ਨੇ ਸਕੂਲ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਜੀ, ਜੋ ਪੰਜ ਲੱਖ ਸੱਠ ਹਜ਼ਾਰ ਰੁਪਏ ਗ੍ਰਾਂਟ ਦੇ ਗਏ, ਉਹ ਪਹਿਲਾਂ ਇਹ ਸਕੂਲ ਬਹੁਤ ਹੀ ਪਛੜੇ ਸੀਗੇ। ਇਹਨਾਂ ਦੇ ਵਿੱਚ ਮੰਨ ਲਓ ਸਕੂਲ ਜਿਹੜੇ ਹੀ ਉਹ ਗ- ਦਰਵਾਜ਼ੇ ਟੁੱਟੇ ਸੀ, ਮੰਦਾ ਹਾਲ ਸੀਗਾ। ਹੁਣ ਐਮਐਲਏ ਸਾਹਿਬ ਡਾਕਟਰ ਜਸਬੀਰ ਸਿੰਘ ਸੰਧੂ ਸਾਡੇ ਅੰਮ੍ਰਿਤਸਰ ਵੈਸਟ ਤੋਂ ਜਦੋਂ ਦੇ ਆਏ ਸਾਡੇ, ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਦੋਂ, ਦੋ ਏਜੰਡੇ ਮੇਨ ਸੀ ਸਾਡੇ ਦੋ ਹਜ਼ਾਰ ਬਾਈ ਦੀ ਸਰਕਾਰ ਦੇ, ਇੱਕ ਐਜੂਕੇਸ਼ਨ ਤੇ ਇੱਕ ਹੈਲਥ। ਤੇ ਐਜੂਕੇਸ਼ਨ ਤੁਹਾਡੇ ਸਾਹਮਣੇ ਹੀ ਆ, ਡੇ ਬਾਈ ਡੇ ਤੁਹਾਡੇ ਸਾਹਮਣੇ ਸਕੂਲਾਂ ਦੀ ਨੁਹਾਰ ਜਿਹੜੀ ਉਹ ਚੇਂਜ ਹੋ ਰਹੀ ਆ।
ਉੱਪਲ ਸਾਹਿਬ, ਕਿੱਦਾਂ ਦੇ ਧੜਾ ਤਾਂ ਰੋਜ਼ ਹੀ ਜਿਹੜੇ ਨੇ ਉਦਘਾਟਨ ਕੀਤੇ ਜਾ ਰਹੇ ਨੇ ਐਮਐਲਏ ਸਾਹਿਬ ਮੰਤਰੀਆਂ ਵੱਲੋਂ ਸਕੂਲਾਂ 'ਚ।
ਇਹ ਇਕੱਲੇ ਉਦਘਾਟਨ ਨਹੀਂ ਕੀਤੇ ਜਾ ਰਹੇ ਜੀ, ਉਹ ਚੀਜ਼ਾਂ ਦੇ ਉੱਤੇ ਅਸਰ ਵੀ ਹੋ ਰਿਹਾ ਵਾ। ਪਹਿਲਾਂ ਹੁੰਦਾ ਸੀ ਜੀ ਨੀਂਹ ਪੱਥਰ ਲਾ ਕੇ ਤੇ ਉੱਥੇ ਕਦੀ ਕੋਈ ਕੁੱਤਿਆਂ ਨੇ ਬੈਠੇ ਹੋਣਾ, ਕਦੀ ਕੁਛ ਹੋਣਾ। ਇੱਥੇ ਤੇ ਤੁਸੀਂ ਆਣ ਕੇ ਵੇਖੋ, ਕੰਮ ਵੀ ਹੋਇਆ ਵਾ, ਪੇਂਟ ਵੀ ਹੋਏ ਸਰ। ਬੱਚਿਆਂ ਨੂੰ ਵੀ ਪੁੱਛ ਕੇ ਵੇਖ ਲਓ, ਮਿਡ ਡੇ ਮੀਲ ਜਿਹੜਾ ਵਾ ਉਹ ਕਿੱਡਾ ਵਧੀਆ ਹੋ ਗਿਆ। ਜਿੱਦਾਂ ਘਰਾਂ ਦੀ ਰੋਟੀ ਪਾਣੀ ਆ, ਉਦਾਂ ਦਾ ਜਿਹੜੇ ਟੀਚਰ ਆ ਉਹ ਬੱਚਿਆਂ ਦੇ ਨਾਲ ਆਪਣੇ ਬੱਚਿਆਂ ਦਾ ਵਿਵਹਾਰ ਕਰ ਰਹੇ ਨੇ।
ਲੱਗਦਾ ਲਹਾਰ ਬਦਲ ਗਈ ਸਕੂਲਾਂ ਦੀ?
ਵੱਧ ਗਈ ਆ ਜੀ, ਬਣ ਗਈ ਆ, ਤੇ ਹੋਰ ਰਹਿੰਦੇ ਜਿਹੜੇ ਦੋ ਸਾਲ ਰਹਿੰਦੇ ਸੀ ਉਹਨਾਂ ਦੇ ਵਿੱਚ ਵੀ ਬਾਖੂਬੀ ਕੰਮ ਕਰਾਂਗੇ।
ਧੰਨਵਾਦ।
Thank you ਜੀ।
ਹਾਂ, ਦੱਸ ਕੀ ਆਪਣੇ ਸਕੂਲ ਦਾ ਨਾਮ?
ਹਾਂਜੀ ਸਰ, ਮੇਰਾ ਨਾਮ ਨਵਨੀਤ ਕੌਰ, ਹੈਡ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਗੁਮਟਾਲਾ। ਮੇਰੇ ਸਕੂਲ ਦੇ ਜਿਹੜੀ ਪਸਵਾ ਕਮੇਟੀ ਹੈ, ਉਹਨਾਂ ਦੇ ਜਿਹੜੇ ਚੇਅਰਮੈਨ ਨੇ, ਉਹ ਤੁਹਾਡੇ ਨਾਲ ਕੁਝ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਆ, ਕਿਉਂਕਿ ਅਸੀਂ ਤਾਂ ਆਪਣੇ ਬਾਰੇ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ। ਕੁਝ ਜਿਹੜੀਆਂ ਗੱਲਾਂ ਵਾ ਉਹ ਦੂਜਿਆਂ ਦੁਆਰਾ ਦੱਸੀਆਂ ਜਾਂਦੀਆਂ ਜਿਹੜੀਆਂ ਵਾ, ਉਹ ਤੁਹਾਡੇ ਸਾਹਮਣੇ ਦੱਸੀਆਂ ਜਾਣਗੀਆਂ।
ਅੱਜ ਕਿਹੜੀ ਕਿਹੜੀ ਗੱਲਾਂ ਐਮਐਲਏ ਸਾਹਿਬ ਨੇ ਧਿਆਨ 'ਚ ਲਿਆਂਦੀਆਂ ਵਾ?
ਹਾਂਜੀ ਸਰ, ਸਰ ਨੇ ਮਤਲਬ ਕਿ ਜਿਹੜੀ ਸਿੱਖਿਆ ਕ੍ਰਾਂਤੀ ਆ ਉਹਦੇ ਬਾਰੇ ਦੱਸਿਆ, ਉਹਦੇ ਅਧੀਨ ਜਿਹੜਾ ਸਕੂਲਾਂ ਦਾ ਬਹੁਤ ਜ਼ਿਆਦਾ ਵਿਕਾਸ ਹੋਇਆ, ਜਿਹੜੇ ਕਿ ਬੱਚਿਆਂ ਦੇ ਅੱਗੇ ਵਧਣ ਦੇ ਵਿੱਚ ਬਹੁਤ ਹੀ ਸਹਾਇਕ ਸਿੱਧ ਹੋਵੇਗਾ।
ਕਿਹੜੇ ਕੰਮ ਰਹਿੰਦੇ ਮੈਡਮ ਸਕੂਲ ਦੇ ਹੁਣ ਵਾਲੇ?
ਸਕੂਲ ਦੇ ਸਰ ਥੱਲੇ ਸਰ ਨੂੰ ਉਹ ਕਿਹਾ ਹੈ ਕਿ ਨੀਚੇ ਇੰਟਰਲੋਕ ਟਾਈਲ ਲਵਾ ਦਿੱਤੀ ਜਾਵੇ, ਉੱਪਰ ਫਲੋਰਿੰਗ ਤੇ ਟਾਇਲਟਸ ਉਹਨਾਂ ਦੇ ਲਈ ਮਤਲਬ ਕਿ ਗ੍ਰਾਂਟ ਦੇ ਦਿੱਤੀ ਜਾਵੇ।
ਅੱਜ ਗ੍ਰਾਂਟ ਵੀ ਦਿੱਤੀ ਗਈ?
ਹਾਂ ਹਾਂਜੀ।
ਪੈਸੇ ਦਿੱਤੇ ਗਏ ਗ੍ਰਾਂਟ ਵਗੈਰਾ ਕੋਈ?
ਨਹੀਂ, ਅੱਜ ਤੇ ਹਜੇ ਨਹੀਂ, ਪਰ ਦੇ ਦੇਣਗੇ।
ਚਲੋ ਠੀਕ।
ਹਾਂ।
ਪਿੰਦਰ ਕੌਰ ਜੀ, ਮੈਂ ਪਰਸਵਕ ਕਮੇਟੀ ਦੀ ਚੇਅਰਮੈਨ।
ਇਹਨੂੰ ਦੇਖਿਆ ਮੇਰੇ।
ਇਸ ਸਕੂਲ ਵਿੱਚ ਮੈਂ ਬਹੁਤ ਖੁਸ਼, ਮੇਰੇ ਬੱਚੇ ਸਕੂਲ ਵਿੱਚ ਪੜ੍ਹਦੇ। ਇਸ ਸਕੂਲ ਦੇ ਮੈਡਮ ਬਹੁਤ ਹੀ ਜ਼ਿਆਦਾ ਵਧੀਆ, ਜਿਨ੍ਹਾਂ ਨੇ ਆਈ ਗ੍ਰਾਂਟ ਨੂੰ ਬਹੁਤ ਵਧੀਆ ਤਰੀਕੇ ਨਾਲ ਵਰਤਿਆ ਤੇ ਸਕੂਲ ਦੀ ਬਿਲਡਿੰਗ ਨੂੰ ਬਹੁਤ ਵਧੀਆ ਬਣਾਇਆ। ਇਹ ਸਕੂਲ ਦਾ ਜੋ ਵੀ ਗ੍ਰਾਂਟ ਆਉਂਦੀ ਆ, ਸਾਰਿਆਂ ਦੀ ਸਹਿਮਤੀ ਦੇ ਨਾਲ, ਸਾਰਿਆਂ ਦੀ ਸਲਾਹ ਨਾਲ ਇੱਥੇ ਖਰਚ ਕੀਤੀ ਜਾਂਦੀ। ਮੈਂ ਇਹੀ ਚਾਹੁੰਦੀ ਹਾਂ ਕਿ ਇਸ ਸਕੂਲ ਨੂੰ ਗਰਾਊਂਡ ਦਿੱਤੀ ਜਾਵੇ ਜਾਂ ਇਹ ਸਕੂਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਸਾਡੇ ਐਮਐਲਏ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ?
ਐਮਐਲਏ ਸਾਹਿਬ ਬਾਰੇ ਬਹੁਤ ਇਹਨਾਂ ਦਾ ਸਤਿਕਾਰਯੋਗ ਕਰਦੇ ਹਾਂ ਕਿ ਇੱਥੇ ਆਏ, ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਸਕੂਲ ਵਾਸਤੇ ਜੋ ਵੀ ਕੀਤਾ, ਬਹੁਤ ਵਧੀਆ ਕੀਤਾ। ਅੱਗੇ ਜੋ ਪ੍ਰਿੰਸੀਪਲ ਸਾਹਿਬ ਦੀਆਂ ਡਿਮਾਂਡਸ ਨੇ, ਉਹ ਵੀ ਬਹੁਤ ਖੁਸ਼ ਨੇ ਵੀ ਇਸ ਤੋਂ ਅੱਗੇ ਵੀ ਇਸ ਸਕੂਲ ਨੂੰ ਵਧੀਆ ਬਣਾਇਆ ਜਾਏ ਤੇ ਜਾਂ ਇਹ ਸਕੂਲ ਹੋਰ ਵੀ ਤਰੱਕੀ ਕਰੇ।
ਕੀ ਲੱਗਦਾ ਨਹੀਂ ਆਉਣ ਵਾਲੇ ਦਿਨਾਂ ਵਿੱਚ ਆਣਗੇ ਇਲਾਕੇ ਦਾ ਜਿਹੜਾ ਸਕੂਲ ਦਾ ਹੋਰ ਵਿਕਾਸ ਕੀਤਾ ਜਾਊਗਾ?
ਬਹੁਤ ਬਹੁਤ ਹਾਂਜੀ ਹਾਂਜੀ ਕੀਤਾ ਜਾਏਗਾ ਜੀ। ਉਹਨਾਂ ਨੇ ਆਪ ਕਿਹਾ ਜੀ, ਇਹ ਸਕੂਲ ਖਜ਼ਾਨੇ ਭਰੇ ਪਏ ਨੇ, ਜੋ ਮੰਗੋ।